ਕੰਮ ਤਾਂ ਦੇਖੋ ਜੀ ਵਧੀਆ ਹੁੰਦਾ ਲੱਗਦਾ, ਬਾਕੀ ਮੁੰਡਿਆਂ ਨੂੰ ਪੁ- ਕੋਈ ਸੁੱਕੀਆਂ ਇੱਟਾਂ ਨਹੀਂ ਲਾਈ ਜਾਂਦੇ?
ਨਹੀਂ ਨਹੀਂ ਨਹੀਂ, ਬਿੱਲ ਇੱਧਰ ਵੇਖੋ, ਤੁਹਾਡੇ ਸਾਹਮਣੇ ਵੇ ਪਾਣੀ ਦੇ ਬਿਲਕੁਲ ਤਰ ਕਰਕੇ ਲਾਉਣੇ ਆ।
ਹਾਂ,
ਸੋਹਣਾ ਕੰਮ ਹੋਣ ਡਿਆ, ਇੱਕ ਨੰਬਰ ਆ ਪੂਰਾ।
ਪੂਰਾ। ਬਈ ਮਸਾਲਾ ਲਾ ਰਹੇ ਹੋ?
ਹਾਂਜੀ, ਵਧੀਆ, ਬਿਲਕੁਲ ਜੀ।
ਕਿੰਨਾ?
ਚਾਰ ਇੱਕ ਦਾ ਜੀ।
ਚਾਰ ਇੱਕ ਦਾ।
ਜੀ।
ਲਓ ਜੀ, ਚਾਰ ਇੱਕ ਦਾ ਮਸਾਲਾ ਰਾ- ਲਾ ਰਹੇ ਨੇ। ਆਜੋ ਤੁਹਾਨੂੰ ਦੱਸਦੇ ਆਂ ਵੀ ਬਣ ਕੀ ਰਿਹਾ ਵਾ ਮਤਲਬ। ਬਾਕੀ ਚਲੋ ਆਉਣ ਵਾਲਾ ਟਾਈਮ ਦੱਸ ਹੀ ਦਊਗਾ ਵੀ ਚਾਰ ਇੱਕ ਦਾ ਲੱਗਿਆ ਕਿ ਨਹੀਂ ਲੱਗਿਆ ਹੋਇਆ। ਇਹ ਆਪਾਂ ਖੜੇ ਆ ਜੀ ਇੱਧਰ ਸੁਧਾਰ, ਜਿਹੜਾ ਕਿ ਅ, ਕਾਲਜ ਵਾਲਾ ਸੁਧਾਰ ਜਿਹੜਾ ਲੁਧਿਆਣੇ ਦੇ ਵਿੱਚ, ਇੱਧਰਲੀ ਸਾਈਡ ਜੱਸੋਵਾਲ ਕਲਾਰਾਂ। ਇਹ ਨਹਿਰੀ ਪਾਣੀ ਆ ਜਿਹੜਾ ਉਹ ਜੋ ਭਗਵੰਤ ਮਾਨ ਸਰਕਾਰ ਨੇ ਇੱਕ ਵਾਅਦਾ ਕੀਤਾ ਸੀ ਵੀ ਅਸੀਂ ਨਹਿਰੀ ਪਾਣੀ ਆ ਉਹ ਖੇਤਾਂ ਤੱਕ ਪਹੁੰਚਾਵਾਂਗੇ, ਇਹ ਉਹੀ ਕੜੀ ਦੇ ਤਹਿਤ ਆ ਜਿਹੜਾ ਇਹ ਖਾਲਾ ਬਣ ਰਿਹਾ ਵਾ। ਦੇਖੋ, ਚੰਗੇ ਨੂੰ ਚੰਗਾ ਕਹਿਣਾ ਚਾਹੀਦਾ, ਕਿਉਂ ਵੀ ਠੇਕੇਦਾਰ? ਜੇ ਕੋਈ ਚੰਗਾ ਕੰਮ ਹੋ ਰਿਹਾ ਉਹਨੂੰ ਚੰਗਾ ਕਹਿਣਾ ਚਾਹੀਦਾ। ਇਹ ਮਤਲਬ ਇੱਧਰ ਵੀ ਅਸੀਂ ਮ- ਕਾਫੀ ਮਗਰ ਤੋਂ ਆ ਦੇਖਦੇ ਆ ਰਹੇ ਹਾਂ। ਪਹਿਲਾਂ ਸਾਨੂੰ ਇਹ ਸੀ ਵੀ ਕਿਤੇ ਵੀ ਸੜਕ ਚੌੜੀ ਹੋ ਰਹੀ ਆ, ਪਰ ਫੇਰ ਪਤਾ ਲੱਗਿਆ ਵੀ ਕਹਿੰਦੇ ਇਹ ਨਹਿਰੀ ਖਾਲਾ ਜਿਹੜਾ ਉਹ ਬਣ ਰਿਹਾ ਵਾ ਖਾਲ। ਸੋ ਧੰਨਵਾਦ ਆ ਭਗਵੰਤ ਮਾਨ ਜੀ ਦਾ ਵੀ ਭਾਈ ਚਲੋ ਜਿਹੜਾ ਇਹ ਨਹਿਰੀ ਪਾਣੀ ਹੈ ਖੇਤਾਂ ਤੱਕ ਪਹੁੰਚੂਗਾ, ਕਿਉਂਕਿ ਜਿਹੜਾ ਸਾਡੇ ਪੰਜਾਬ ਦਾ ਪਾਣੀ ਆ ਬਹੁਤ ਡੂੰਘੇ ਹੋ ਗਏ, ਪਾਣੀ ਆਪਣੇ ਪੰਜਾਬ ਦੇ ਥੱਲੇ ਚਲੇ ਗਏ। ਤੇ ਜੇ ਹੁਣ ਇਸ ਤਰ੍ਹਾਂ ਜਿਹੜੇ ਇਹ ਅ, ਪੱਕੇ ਖਾਲਿਆਂ ਰਾਹੀਂ ਜਿਹੜਾ ਪਾਣੀ ਆ ਨ- ਖੇਤਾਂ ਤੱਕ ਆਊਗਾ, ਵੱਧ ਤੋਂ ਵੱਧ ਨਹਿਰ ਦਾ ਪਾਣੀ, ਤਾਂ ਇਹ ਚੰਗੀ ਗੱਲ ਆ ਤੇ ਸਾਡਾ ਜਿਹੜਾ ਧਰਤੀ ਹੇਠਲਾ ਪਾਣੀ ਉਹ ਬਚੂਗਾ ਤੇ ਲੋਕ ਵੀ ਖੁਸ਼ ਨੇ ਇਸ ਚੀਜ਼ ਤੋਂ। ਤੇ ਬਾਕੀ ਜਿਹੜਾ ਕੰਮ ਆ ਕਿਹੋ ਜਿਹਾ ਹੋ ਰਿਹਾ, ਇੱਥੋਂ ਆਇਓ ਵੀ ਮਾੜਾ ਨੇੜੇ, ਜਿਹੜਾ ਇਹ ਕੰਮ ਕਿਹੋ ਜਿਹਾ ਹੋ ਰਿਹਾ ਉਹ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਲੇਬਰ ਲੱਗੀ ਹੋਈ ਆ। ਇਹ ਤਾਂ ਹੁਣ ਕਹਿੰਦੇ ਵੀ ਵਧੀਆ ਕਰ ਰਹੇ ਆ ਕੰਮ ਅਸੀਂ। ਠੇਕੇਦਾਰ ਤਾਂ ਨਹੀਂ ਹੈਗਾ ਉਰੇ? ਹੈ ਠੇਕੇਦਾਰ ਹੀ ਹੋ? ਤੇ ਕਹਿੰਦੇ ਵੀ ਮਸਾਲਾ ਚਾਰ ਇੱਕ ਦਾ ਲੱਗ ਰਿਹਾ ਤੇ ਕੰਮ ਵਧੀਆ ਕਰ ਰਹੇ ਨੇ ਮੁੰਡੇ। ਬਾਕੀ ਆਉਣ ਵਾਲੇ ਸਮਿਆਂ 'ਚ ਪਤਾ ਲੱਗ ਹੀ ਜਾਊ ਜੇ ਵਧੀਆ ਹੋਇਆ ਪਿਆ ਹੋਊਗਾ ਕੰਮ। ਚਲ ਹਲੇ ਤਾਂ ਇਹੀ ਗੱਲੋਂ ਲੋਕ ਖੁਸ਼ ਨੇ ਕਿ ਵੀ ਨਹਿਰੀ ਪਾਣੀ ਆ ਜਿਹੜਾ ਵੀ ਉਹ ਖੇਤਾਂ ਤੱਕ ਪਹੁੰਚ ਜੂਗਾ ਇਹਨਾਂ ਖਾਲਿਆਂ ਰਾਹੀਂ ਮਤਲਬ। ਸੋ ਆਪੋ ਆਪਣੇ ਇਲਾਕਿਆਂ ਦੇ ਵਿੱਚ ਦੱਸੋ ਵੀ ਕਿੱਥੇ ਕਿੱਥੇ ਜਿਹੜਾ ਪਾਣੀ ਵੱਧ ਤੋਂ ਵੱਧ ਵੀ ਨਹਿਰੀ ਪਾਣੀ ਖੇਤਾਂ ਤੱਕ ਪਹੁੰਚਣ ਲੱਗ ਗਿਆ ਕਿ ਜਾਂ ਗੱਲਾਂ ਹੀ ਨੇ, ਇਹ ਦੱਸਿਓ ਕਮੈਂਟ ਕਰਕੇ ਆਪੋ ਆਪਣੇ ਇਲਾਕਿਆਂ ਦੇ ਤੁਸੀਂ।
ਬਹੁਤ ਵਧੀਆ।
ਤੇ ਆਪਣਾ ਹੁੰਦਾ ਮਕਸਦ ਤੁਹਾਨੂੰ ਸਮੇਂ-ਸਮੇਂ ਤੇ ਜਿਹੜੀ ਅਪਡੇਟ ਆ ਉਹ ਦਿੰਦੇ ਰਹਿਣਾ। ਤੇ ਇਧਰਲੀ ਸਾਈਡ ਤੋਂ ਦਿਖਾ ਦਿਓ ਜੀ, ਉਹ ਉਧਰੋਂ ਮਗਰੋਂ ਇਹ ਆ ਰਿਹਾ ਖਾਲਾ ਜਿਹੜਾ ਸੂਏ ਚੋਂ ਮਤਲਬ ਪਾਣੀ ਇਹਦੇ ਚ ਆ ਕੇ ਇੱਧਰ ਅੱਗੇ ਜੱਸੋਵਾਲ ਕਲਾਰਾਂ ਵਾਲੀ ਸਾਈਡ ਨੂੰ ਇਹ ਜਾਊਗਾ। ਤੇ ਆਉਣ ਵਾਲੇ ਸਮੇਂ 'ਚ ਆਪਾਂ ਜਦੋਂ ਆਪਾਂ ਨੂੰ ਇੱਥੇ ਜਿਹੜੇ ਕੋਈ ਜ਼ਿੰਮੇਵਾਰ ਬੰਦੇ ਅੱਜ ਹਲੇ ਅਹ, ਗਏ, ਠੇਕੇਦਾਰ ਸਾਹਿਬ ਗਏ ਹੋਏ ਨੇ ਕਿਤੇ? ਠੇਕੇਦਾਰ ਸਾਹਿਬ ਕਹਿੰਦੇ ਗਏ ਹੋਏ ਨੇ। ਫਿਰ ਆਪਾਂ ਜਿਹੜੀ ਉਹਨਾਂ ਨਾਲ ਹੋਰ ਜਾਣਕਾਰੀ ਸ- ਹੋਊਗੀ ਉਹ ਤੁਹਾਡੇ ਨਾਲ ਸਾਂਝੀ ਕਰਕੇ ਸਾਰੀ ਉਹ ਵੀ ਆਪਾਂ ਜਲਦੀ ਵੀਡੀਓ ਪਾਵਾਂਗੇ ਜੀ। ਤੇ ਕਈ ਵਾਰੀ ਸਰਕਾਰੀ ਕੰਮ ਇਹੋ ਜਿਹੇ ਹੁੰਦੇ ਨੇ ਵੀ ਸੁੱਕੀਆਂ ਇੱਟਾਂ ਨੂੰ ਮਸਾਲਾ ਲਾਤਾ।
ਨਹੀਂ ਨਹੀਂ, ਨਾ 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 ਨਾ, ਉਹ ਜਿਹਾ ਕੰਮ ਹੀ ਨਹੀਂ ਹੈਗਾ ਜੀ।
ਹਾਂ, ਕਿਉਂਕਿ ਜਿਹੜਾ ਪੈਸਾ ਲੋਕਾਂ ਦੇ ਟੈਕਸ ਦਾ ਪੈਸਾ ਇਹ ਮਤਲਬ।
ਨਾ, ਬ- ਸਹੀ ਗੱਲ ਆ ਜੀ।
ਹਾਂ, ਸਾਨੂੰ ਥੋੜਾ ਠੇਕੇਦਾਰ ਮਿਲਿਆ ਨਹੀਂ ਹੈਗਾ ਤੇ ਨਹੀਂ ਤਾਂ ਆਪਾਂ ਨੇ ਪਾਣੀ ਆ ਗਈ ਟੈਂਕੀ ਹੋਰ ਭਰ ਕੇ।
ਅੱਛਾ ਜੀ। ਠੀਕ, ਨਹੀਂ ਨਹੀਂ, ਬਿਲਕੁਲ ਇੱਕ ਨੰਬਰ ਕੰਮ ਹੁੰਦਾ ਪਿਆ।
ਬਾਈ ਜੀ ਪਾਣੀ ਆ, ਪਾਣੀ ਲੈ ਕੇ ਆਏ ਹੋ?
ਦੇਖਾ ਬਾਈ ਜੀ ਆ ਗਏ ਵੀ ਕਹਿੰਦੇ ਬਾਈ ਜੀ ਕੰਮ ਪੂਰਾ ਇੱਕ ਨੰਬਰ ਹੋ ਰਿਹਾ।
ਹਾਂਜੀ।
ਓਕੇ ਜੀ ਓਕੇ। ਪਾਣੀ ਭਰ ਕੇ ਲਿਆਏ ਨੇ ਟੈਂਕੀ ਬਾਈ ਜੀ ਹੁਣੀ।
ਹਾਂਜੀ ਹਾਂਜੀ, ਕਿਸੇ ਤਰ੍ਹਾਂ ਦੀ ਪ੍ਰੋਬਲਮ ਨਹੀਂ ਹੈਗੀ।
ਤੇ ਪੂਰਾ ਵਧੀਆ ਕੰਮ ਹੋ ਰਿਹਾ, ਫਿਰ ਖੁਸ਼ੀ ਵੀ ਹੁੰਦੀ ਆ ਵੀ ਯਾਰ ਆਮ ਲੋਕਾਂ ਦੇ ਟੈਕਸ ਦਾ ਪੈਸਾ ਵਾ ਵੀ ਜਿਹੜਾ ਵਧੀਆ ਤਰੀਕੇ ਲੱਗ ਰਿਹਾ।
ਸੋਹਣਾ ਸੋਹਣਾ, ਇੱਕ ਨੰਬਰ ਕੰਮ ਬਿਲਕੁਲ ਆ, ਬਹੁਤ ਵਧੀਆ ਲੱਗਾ ਕੰਮ ਦਾ।
ਚਲੋ ਧੰਨਵਾਦ ਤੁਹਾਡਾ ਵੀ ਭਾਈ, ਜਿਹੜੇ ਲੇਬਰ ਵਾਲਿਆਂ ਦਾ ਵੀ ਤੇ ਠੇਕੇਦਾਰ ਦਾ ਵੀ ਆ, ਬਾਈ ਹੁਣਾਂ ਦਾ ਵੀ। ਤੇ ਬਾਈ ਜੀ ਇਹ ਗਾਹਾਂ ਕਿਹੜਾ ਪਿੰਡ ਹੈ ਇੱਧਰ?
ਤੁਹਾਡਾ ਵੀ ਇਹ ਸਾਹਮਣੇ।
ਅੱਛਾ, ਤੁਸੀਂ ਤਾਂ ਬਾਹਰੋਂ ਹੀ ਹੋ। ਬਾਈ ਹੁਣੀ ਬਾਹਰੋਂ ਹੀ ਨੇ ਤੇ ਪਰ ਜਿਵੇਂ ਸਾਰਿਆਂ ਨਾਲ ਆਪਾਂ ਆਫ ਕੈਮਰਾ ਵੀ ਪਹਿਲਾਂ ਗੱਲ ਕਰੀਏ ਵੀ ਕਹਿੰਦੇ ਕੰਮ ਪੂਰਾ ਵਧੀਆ ਹੋ ਰਿਹਾ, ਮਤਲਬ
ਇੱਧਰ ਵੇਖੋ, ਆਹ ਵੇਖੋ ਤੁਹਾਡੇ ਸਾਹਮਣੇ ਵੀਡੀਓ 'ਚ ਕਿਵੇਂ ਤਾਰਿਕਾ।
ਵਧੀਆ ਵਧੀਆ ਲੋਕਾਂ ਦੇ ਟੈਕਸ ਦਾ ਪੈਸਾ ਵਧੀਆ ਤਰੀਕੇ ਲੱਗਣਾ ਚਾਹੀਦਾ। ਵੀਰੇ ਆਹ ਕਰ ਲਿਓ ਗਾਹਾਂ।